ਜਿਹੜੀ ਵੀ ਸਰਕਾਰ ਹੋਈ ਆ ਔਰ ਖਾਸ ਕਰਕੇ ਝੂਠੇ ਲਾਰਿਆਂ ਤੋਂ ਸਿਵਾ ਕੁਛ ਨਹੀਂ ਕਿਸੇ ਨੂੰ ਦਿੱਤਾ। ਇਹਦੀਆਂ ਗਲੀਆਂ ਨਾਲੀਆਂ ਬਣਾਤੀਆਂ, ਹਾਂਜੀ, ਅੱਧੀ ਛੱਡਤੀ, ਇਹ ਨਹੀਂ ਹੈ। ਬਸ ਵਿਕਾਸ ਜਿਹੜਾ ਨੌਜਵਾਨ ਮੁੰਡੇ ਜਿਹੜੇ ਆ, ਜਿਹੜੇ ਇੱਕ ਨਸ਼ੇ ਦੇ ਵਿੱਚ ਪਏ ਆ, ਉਹ ਕਿਉਂ ਪਏ ਆ? ਕਿਸੇ ਨੇ ਇੱਧਰ ਨੂੰ ਧਿਆਨ ਨਹੀਂ ਦਿੱਤਾ। ਤਾਂ ਮਾਂ ਪਿਓ ਕਹਿੰਦਾ ਇਹਨੂੰ ਕੋਈ ਕੰਮ ਨਹੀਂ ਮਿਲਦਾ, ਹੈਂ, ਵਿਹਲਾ ਮੰਜੀ ਤੋੜਦਾ ਰਹਿੰਦਾ, ਵਿਹਲਾ ਮੰਜੀ ਤੋੜਦਾ ਰਹਿੰਦਾ। ਉਹ ਜਾਵੇ ਨੌਜਵਾਨ ਅੱਜ ਜਾਵੇ ਤੇ ਜਾਵੇ ਕਿੱਥੇ? ਉਹਦਾ ਅਖੀਰ ਤੇ ਜਾਂ ਨਸ਼ਿਆਂ ਦੇ ਵਿੱਚ ਵੜ ਜਾਂਦਾ ਜਾਂ ਗੱਡੀ ਥੱਲੇ ਸਿਰ ਦਿੰਦਾ। ਇਹਦਾ ਗੁਨਾਹਗਾਰ ਕੌਣ ਹੈ? ਸਰਕਾਰ। ਠੇਕੇਦਾਰੀ ਸਿਸਟਮ ਲੈਣ ਦਾ ਇਹਨੂੰ ਖਤਮ ਕਰਨਾ ਪਊਗਾ। ਜਦੋਂ ਦੀ ਇਹ ਸਰਕਾਰ ਬਣੀ ਆ, ਪਹਿਲੇ ਲੋਕੀ 1500 ਰਿਸ਼ਵਤ ਜਿਹੜੀ ਆ ਅੱਗੇ ਨਾ 20 ਗੁਣਾ ਤੋਂ ਜ਼ਿਆਦਾ ਵੱਧ ਗਈ ਆ। ਇਹ ਤੇ ਤੁਸੀਂ ਜਦੋਂ ਕਿਸੇ ਦੀ ਸ਼ਿਕਾਇਤ ਕਰਨ ਜਾਣੀ ਆ ਨਾ ਜੀ, ਇਹ ਪੈਸੇ ਮੰਗਦਾ, ਉਹਨੇ ਆਪਣੀ ਜਿਹੜੀ ਹੈ ਨਾ ਭਾਸ਼ਾ ਉਹਦੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਕੋਈ ਵੀ ਅਫਸਰ ਲਾ ਲਓ। ਸਾਡੇ ਵੀਰ ਝਾੜੂ ਸੜਕਾਂ ਦੇ ਮਾਰਦੇ ਆ, ਉਹ ਲਗਭਗ 1257 ਬੰਦੇ ਆ
ਅੰਮ੍ਰਿਤਸਰ ਦੇ ਵਿੱਚ ਹੀ।
ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚੋਂ 657 ਬੰਦੇ ਜਿਹੜੇ ਆ ਡਿਊਟੀ ਤੇ ਨਹੀਂ ਆਉਂਦੇ।
ਕੀ ਕਾਰਨ ਹੈ?
ਉਹਦਾ ਇੱਕ ਕਾਰਨ ਆ, ਉਹਨਾਂ ਨੂੰ ਐਮਪੀ ਦਾ ਰੂਪ ਦਿੱਤਾ ਗਿਆ।
ਅੱਛਾ।
ਐਮਪੀ ਦਾ ਰੂਪ ਦਿੱਤਾ ਗਿਆ, ਉਹ ਘਰ ਬੈਠਿਆਂ ਜਿਹੜੀ ਤਨਖਾਹ ਲੈਂਦੇ ਆ। ਦੁਬਾਰਾ ਪ੍ਰੈਸ ਕਾਨਫਰੰਸ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਂ ਲਵਾਂਗਾ, ਫਿਰ ਜਿਹੜੇ 500 ਬੰਦਾ ਕੰਮ ਕਰਦਾ ਉਹਨਾਂ ਕੋਲ ਡਬਲ ਕੰਮ ਕਰਾਇਆ ਜਾਂਦਾ। ਜੇ ਮੰਨ ਲਓ ਇੱਕ ਮਹਿਕਮੇ ਦੀ ਗੱਲ ਕਰੋ ਨਾ ਰਿਸ਼ਵਤ ਦੀ, ਜਦੋਂ ਤੁਸੀਂ ਦੂਜੇ ਮਹਿਕਮੇ ਜਾ ਜਾਣਾ ਨਾ, ਉਹਨੂੰ ਦੂਜੇ ਪਹਿਲੇ ਮਹਿਕਮੇ ਨੂੰ ਭੁੱਲ ਜਾਣਾ। ਇੰਪਰੂਵਮੈਂਟ ਟਰਸਟ ਦੇ ਵਿੱਚ ਤੇ ਐਡਾ ਵੱਡਾ ਘਪਲਾ ਆ, ਮੈਂ ਕਹਿੰਦਾ ਸੀਬੀਆਈ ਜਾਂਚ ਕਰੇ ਨਾ, ਉਹਦੇ ਵਿੱਚ ਕੋਈ ਵੀ ਬੰਦਾ ਬਚ ਨਹੀਂ ਸਕਦਾ। ਇਹਦੇ ਵਿੱਚ ਐਕਸੀਅਨ, ਐਸਡੀਓ, ਜਈ ਉਹ ਕੀ ਕਰਦੇ ਆ? ਔਰ ਮੈਂ ਦਾਅਵੇ ਨਾਲ ਕਹਿੰਦਾ, ਮੈਨੂੰ ਜਿਹੜੇ ਮਰਜ਼ੀ ਇਲਾਕੇ 'ਚ ਲੈ ਜਾਣ ਜਿੱਥੇ ਇੰਪਰੂਵਮੈਂਟ ਦਾ ਕੰਮ ਚੱਲਦਾ।
Daily desk TV ਕੈਨੇਡਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ Love Gill Shah ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਤਾਂ ਇਸੇ ਹੀ ਪੱਖੋਂ ਇੱਕ ਰਾਜਨੀਤਿਕ ਮੁੱਦੇ ਦੇ ਆਪਣਾ ਪੰਜਾਬ ਦੇ ਮੁੱਦੇ ਅਤੇ ਮਸਲਿਆਂ ਦੇ ਉੱਪਰ ਗੱਲ ਕਰਨ ਦੇ ਲਈ ਅੱਜ ਅਸੀਂ ਜਿਹੜਾ ਵਾ ਇੱਕ ਤੁਹਾਨੂੰ ਬਹੁਤ ਹੀ ਪੁਰਾਣੇ ਖੁੰਡ, ਪੁਰਾਣੇ ਕਾਮਰੇਡ ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ। ਬੜੇ ਸਮੇਂ ਤੋਂ ਸਿਆਸਤ ਦੇ ਵਿੱਚ ਬੜਾ ਚੰਗਾ ਕਾਰਜਕਾਰੀ ਤੇ ਕਾਰਜ ਕਰ ਰਹੇ ਨੇ।
ਸਾਬਕਾ ਕੌਂਸਲਰ ਵੀ ਇਲਾਕੇ ਦੇ ਰਹਿ ਚੁੱਕੇ ਨੇ ਆਪਣਾ। ਤਾਂ ਹੋਰ ਵੀ ਗੱਲਬਾਤ ਜਿਹੜੀ ਕਰਾਂਗੇ, ਪੰਜਾਬ ਦੇ ਵਿੱਚ ਕਿੱਥੇ ਕਮੀ ਆ ਜਾਂ ਕਿਹੜੇ ਕਾਰਜ ਨੇ ਜਿਹੜੇ ਹਾਲ ਤੱਕ ਹੋਏ ਨਹੀਂ ਆ ਜਾਂ ਜਿਹੜੇ ਹੋ ਗਏ ਨੇ ਉਹਨਾਂ ਦੇ ਬਾਰੇ ਵਿਚਾਰ ਹੋਏਗੀ। ਤੇ ਆਓ ਅਸੀਂ ਜਿਹੜੀ ਗੱਲਬਾਤ ਵਾ ਇਸ ਵਕਤ ਕਰ ਲੈਨੇ। ਸਾਡੇ ਨਾਲ ਮੌਜੂਦ ਨੇ ਤਰਸੇਮ ਸਿੰਘ ਕਾਮਰੇਡ ਭੋਲਾ ਜੀ। ਤਰਸੇਮ ਭਾਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਵਿੱਚ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਤਰਸੇਮ ਭਾਜੀ, ਗੱਲਬਾਤ ਕਰ ਲਈਏ ਤਾਂ ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਵਾਕਿਆ ਹੀ ਜਿਹੜਾ ਹੀ ਇੱਕ ਸੋਨੇ ਦੀ ਚਿੜੀ ਜਿਹੜਾ ਕਿਹਾ ਜਾਂਦਾ ਸੀ ਤੇ ਹੈ ਵੀ ਸੀ। ਫਿਰ ਕੁਝ ਸਮਾਂ ਹੋ ਗਿਆ, ਅੱਜ ਦੀ ਕਾਰਜਗੁਜ਼ਾਰੀ ਜਿਵੇਂ ਦੇਖੀਏ ਆਪਣਾ, ਕਿਵੇਂ ਦੇਖਦੇ ਹੋ ਤੇ ਕੀ ਕਮੀਆਂ ਨੇ ਇਸ ਵਾਰੀ ਜਿਹੜੀਆਂ ਰਹਿ ਗਈਆਂ ਨੇ?
ਦੇਖੋ ਜੀ, ਹਰ ਸਮੇਂ ਦੀ ਸਰਕਾਰ, ਜਿਹੜੀ ਵੀ ਸਰਕਾਰ ਹੋਈ ਆ, ਔਰ ਖਾਸ ਕਰਕੇ ਝੂਠੇ ਲਾਰਿਆਂ ਤੋਂ ਸਿਵਾ ਕੁਛ ਨਹੀਂ ਕਿਸੇ ਨੂੰ ਦਿੱਤਾ। ਨਿਰਾ ਇਹ ਨਹੀਂ ਹੁੰਦਾ ਕਿ ਇਹਦੀਆਂ ਗਲੀਆਂ ਨਾਲੀਆਂ ਬਣਾਤੀਆਂ, ਹਾਂਜੀ ਅੱਧੀ ਛੱਡਤੀ, ਇਹ ਨਹੀਂ ਹੈ। ਬਸ ਵਿਕਾਸ ਜਿਹੜਾ ਨੌਜਵਾਨ ਮੁੰਡੇ ਜਿਹੜੇ ਆ, ਜਿਹੜਾ ਇੱਕ ਨਸ਼ੇ ਦੇ ਵਿੱਚ ਪਏ ਆ, ਉਹ ਕਿਉਂ ਪਏ ਆ? ਕਿਸੇ ਨੇ ਇੱਧਰ ਨੂੰ ਧਿਆਨ ਨਹੀਂ ਦਿੱਤਾ। ਹਰ ਸਰਕਾਰ ਦੀਆਂ ਵੋਟਾਂ, ਕਿਉਂਕਿ ਇੱਕ ਤੇ ਸਿਸਟਮ ਜਿਹੜਾ ਨਾ ਇਹਨਾਂ ਨੇ ਠੇਕਾ ਸਿਸਟਮ ਕਰਤਾ। ਮੁੰਡਾ ਮਾਂ ਪਿਓ ਇੰਨੀ ਮਿਹਨਤ ਕਰਕੇ ਮੁੰਡੇ ਨੂੰ ਪੜ੍ਹਾਉਂਦਾ, ਇੰਨੇ ਯਤਨ ਲਾਉਂਦਾ, ਪਰ ਉਹ ਮੁੰਡਾ ਫੇਰ ਜਿਹੜਾ ਬੇਰੁਜ਼ਗਾਰ ਗਲੀਆਂ 'ਚ ਬਾਜ਼ਾਰਾਂ 'ਚ ਉਹ ਧੱਕੇ ਖਾਂਦਾ। ਜੇ ਮੰਨ ਲਓ ਘਰੋਂ ਆਉਂਦਾ, ਬਾਜ਼ਾਰ 'ਚ ਖਲੋਂਦਾ ਅਤੇ ਲੋਕ ਰਾਹਗੀਰੀ ਜਾਂ ਮੁਹੱਲੇ ਦੇ ਲੋਕ ਉਹਨੂੰ ਇਹ ਕਹਿ ਦਿੰਦੇ ਆ ਵੀ ਇਹ ਇੱਥੇ ਖਲੋਤਾ ਰਹਿੰਦਾ ਵਿਹਲਾ, ਇਹਨੂੰ ਕੋਈ ਘਰ ਟਿਕਾਣਾ ਨਹੀਂ। ਜੇ ਉਹ ਕਦੇ ਘਰ ਜਾਂਦਾ ਅਤੇ ਉਹ ਘਰ ਮੰਜੀ 'ਤੇ ਬਹਿ ਜਾਂਦਾ ਜਾਂ ਬੈੱਡ 'ਤੇ ਬਹਿ ਜਾਂਦਾ, ਤਾਂ ਉਹਦਾ ਮਾਂ ਪਿਓ ਕਹਿੰਦਾ ਇਹਨੂੰ ਕੋਈ ਕੰਮ ਨਹੀਂ ਮਿਲਦਾ, ਹੈਂ, ਵਿਹਲਾ ਮੰਜੀ ਤੋੜਦਾ ਰਹਿੰਦਾ, ਵਿਹਲਾ ਮੰਜੀ ਤੋੜਦਾ ਰਹਿੰਦਾ। ਉਹ ਜਾਵੇ ਨੌਜਵਾਨ ਅੱਜ ਜਾਵੇ ਤੇ ਜਾਵੇ ਕਿੱਥੇ? ਉਹਦਾ ਅਖੀਰ 'ਤੇ ਜਾਂ ਨਸ਼ਿਆਂ ਦੇ ਵਿੱਚ ਵੜ ਜਾਂਦਾ ਜਾਂ ਗੱਡੀ ਥੱਲੇ ਸਿਰ ਦਿੰਦਾ। ਇਹਦਾ ਗੁਨਾਹਗਾਰ ਕੌਣ ਹੈ? ਸਰਕਾਰ। ਇਹ ਸਰਕਾਰਾਂ ਗੁਨਾਹਗਾਰ ਆ ਨੌਜਵਾਨਾਂ ਦੇ ਕਾਤਲਾਂ ਦੀਆਂ, ਨਸ਼ੇ ਦੇ ਵਿੱਚ ਪਾਉਣ ਵਾਲੀਆਂ ਇਹ ਸਰਕਾਰਾਂ ਨੇ।
ਤੇ ਕਮੀ ਆ ਜਾਂਦੀ ਆ ਪੰਜਾਬ ਦੇ ਵਿੱਚ, ਜਿਹੜਾ ਕ੍ਰਾਈਮ ਜਿਹੜਾ ਉਹ ਕਿਤੇ ਨਾ ਕਿਤੇ ਲਗਾਤਾਰ ਹੀ ਵੱਧ ਗਿਆ ਆਪਣਾ, ਕੀ ਕਾਰਨ ਹੋ ਸਕਦਾ ਵਾ?
ਦੇਖੋ ਜੀ, ਪਹਿਲੇ ਨੰਬਰ 'ਤੇ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਇਹਨੂੰ ਤਜਰਬਾ ਨਹੀਂ ਸੀ। ਤਜਰਬਾ ਬਹੁਤ ਜ਼ਰੂਰੀ ਹੈ। ਨਸ਼ਾ ਜਿਹੜਾ ਜਿਹੜਾ ਹਰ ਜਿਸ ਮਰਜ਼ੀ ਆਬਾਦੀ ਚੱਲ ਜਾਓ, ਜੇ ਸਰਕਾਰ ਨੇ, ਪੁਲਿਸ ਨੇ ਉਹਦੇ ਇਨਕੁਆਰੀ ਕਰਨੀ ਆ ਤੇ ਸਲਾਮੇ ਲਈ ਦੀ ਕਰਦੇ ਆ। ਕਦੀ ਕੋਠੀਆਂ ਦੀ ਤਲਾਸ਼ੀ ਵੀ ਲਈ ਆ? ਇਹ ਨਸ਼ਾ ਆਇਆ ਕਿੱਥੋਂ? ਆਪਾਂ ਵੇਖੇ ਜਿਹੜਾ ਮੰਨ ਲਓ ਕ੍ਰਾਈਮ ਕਰਦਾ, ਨਸ਼ਾ ਵੇਚਦਾ, ਉਹਨੂੰ ਤਾਂ ਪਹਿਲੋਂ ਤੋਂ ਇਹਨਾਂ ਦੀ ਪੁਲਿਸ ਜਿਹੜੀ ਆ ਜਾ ਕੇ ਪਹਿਲਾਂ ਦੱਸ ਦਿੰਦੀ ਹੈ ਵੀ ਅੱਜ ਜਿਹੜਾ ਨਾ ਇਨਕੁਆਰੀ ਹੋਣੀ ਆ, ਉਹ ਪੁਲਿਸ ਨੇ ਆਉਣਾ ਹੀ, ਤੂੰ ਆਪਣਾ ਬਚ ਜਾ। ਤੇ ਦੱਸੋ ਮੈਨੂੰ, ਜਿਹਦਾ ਪਹਿਲੋਂ ਯਾਰ ਅਸੀਂ ਚੋਰ ਨੂੰ ਕਹਿ ਦਾਂਗੇ ਵੀ ਤੂੰ ਅੱਜ ਚੋਰੀ ਨਾ ਕਰੀ, ਹਾਂਜੀ, ਅਸੀਂ ਉੱਥੇ ਸਾਡੇ ਬੰਦੇ ਲੱਗੇ, ਉਹ ਮੈਨੂੰ ਦੱਸੋ ਫੜਿਆ ਕਿੱਥੋਂ ਜਾਊ?
ਭਾਜੀ, ਮਤਲਬ ਇੱਕ ਗੱਲ ਵਾ, ਹੁਣ ਕੋਈ ਦਾਅਵੇ ਜਿਹੜੇ ਆ ਉਹ ਨਹੀਂ ਹੁੰਦੇ। ਜੇ ਅੱਜ ਵਾਕਈ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਚੰਗੇ ਭਲੇ ਪੜ੍ਹੇ ਪੜ੍ਹੇ, ਗ੍ਰੈਜੂਏਸ਼ਨਾਂ ਕੀਤੀਆਂ, BA, BCom, ਵੱਡੇ ਵੱਡੀਆਂ ਜਿਹੜੀਆਂ ਆਪਣਾ ਉਹਨਾਂ ਦੇ ਕੋਲ ਡਿਗਰੀਆਂ ਨੇ ਜਾਂ ਡਿਪਲੋਮੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਰੁਜ਼ਗਾਰ ਜਿਹੜਾ ਉਹ ਨਹੀਂ ਮਿਲ ਰਿਹਾ। ਫਿਰ ਜਾਂ ਜਿਹੜੇ ਕੁਛ ਸਾਡੀ ਪੀੜ੍ਹੀ ਆ ਉਹ ਫਿਰ ਬਾਹਰ ਨੂੰ ਭੱਜ ਰਹੀ ਆ ਆਪਣਾ, ਤੇ ਆਉਣ ਵਾਲੇ ਦਿਨਾਂ 'ਚ ਫਿਰ ਪੰਜਾਬ ਕਿਹੜੇ ਨੌਜਵਾਨਾਂ ਦੇ ਜਾਂ ਕਿਹੜੇ ਯੂਥ ਦੇ ਹੱਥ ਵਿੱਚ ਰਹੇਗਾ?
ਦੇਖੋ ਜੀ, ਮੇਰੀ ਤੁਹਾਡੇ ਮਾਧਿਅਮ ਤੋਂ ਬੇਨਤੀ ਆ ਸਰਕਾਰਾਂ ਨੂੰ, ਜਿਹੜੀ ਵੀ ਸੈਂਟਰ ਸਰਕਾਰ ਦੀ ਆ, ਪੰਜਾਬ ਸਰਕਾਰ ਆ, ਇਹਦੇ ਵੱਲ ਬਹੁਤ ਜ਼ਿਆਦਾ ਜ਼ਰੂਰੀ ਧਿਆਨ ਦੇਣਾ ਚਾਹੀਦਾ। ਪਹਿਲੇ ਤਾਂ ਆਪਾਂ ਨੂੰ ਜਿਹੜਾ ਅਸੀਂ ਸਰਕਾਰ ਦੇ ਵਿੱਚ ਆਪਾਂ ਠੇਕੇਦਾਰੀ ਸਿਸਟਮ ਲੈਣ ਦਾ, ਇਹਨੂੰ ਖਤਮ ਕਰਨਾ ਪਊਗਾ। ਸਾਡਾ ਜਿਹੜਾ ਨੌਜਵਾਨ ਆ ਬਾਹਰ ਨੂੰ ਭੱਜਦਾ, ਉਹਨੂੰ ਰੁਜ਼ਗਾਰ ਨਹੀਂ ਮਿਲਦਾ।
ਅੱਛਾ, ਇੱਕ ਤੁਹਾਡੀ ਗੱਲ ਇਹ ਆ, ਵਾਕਿਆ ਇਹ ਆ, ਇੱਥੇ ਵਾਕਿਆ ਕਿਸੇ ਅਮੀਰ ਦਾ ਕੋਈ ਸਿਸਟਮ ਜਾਂ ਕਾਰਨਾਮਾ ਹੋ ਜੇ ਜਾਂ ਕੋਈ ਵੱਡਾ ਅਹੁਦੇਦਾਰ ਬੰਦਾ, ਉਹਦੀ ਝੱਟ ਸੁਣਵਾਈ ਹੋ ਜਾਂਦੀ ਆ। ਕਿਤੇ ਨਾ ਕਿਤੇ ਗਰੀਬ ਹਾਲੇ ਵੀ ਕਹਿੰਦਾ ਕਿ ਸਾਡੀ ਸੁਣਵਾਈ ਦੇ ਵਿੱਚ ਕਮੀ ਆ। ਤੁਸੀਂ ਕਿਵੇਂ ਦੇਖਦੇ ਹੋ?
ਇਹ ਗਰੀਬ ਦੀ ਸੁਣਾਈ ਕੋਈ ਨਹੀਂ ਆ। ਅੱਜ ਜਦੋਂ ਦੀ ਇਹ ਸਰਕਾਰ ਬਣੀ ਆ, ਪਹਿਲੇ ਲੋਕੀ 1500 ਰਿਸ਼ਵਤ ਜਿਹੜੀ ਆ ਅੱਗੇ ਨਾ 20 ਗੁਣਾ ਤੋਂ ਜ਼ਿਆਦਾ ਵੱਧ ਗਈ ਆ, 20 ਗੁਣਾ ਤੋਂ ਜ਼ਿਆਦਾ ਵੱਧ ਗਈ ਆ। ਆਹ ਤਹਿਸੀਲੇ ਰਜਿਸਟਰੀਆਂ ਹੁੰਦੀਆਂ ਸੀ, ਜਦੋਂ ਰਜਿਸਟਰੀ ਦੇ 1500 2000 ਜਿੱਦਾਂ ਦੀ ਰਜਿਸਟਰੀ ਆ 5 ਲੱਖ ਦੇ ਤਹਿਤ ਉਹਦਾ 2000 ਚ 2500 ਚ 3000 ਛੱਡ ਦਿੰਦਾ ਸੀ। ਅੱਜ 10,000 ਤੋਂ ਘੱਟ ਉਹ ਪੈਸੇ ਨਹੀਂ ਮੰਗਦੇ ਰਿਸ਼ਵਤ ਜਿਹੜੀ ਆ।
ਮਤਲਬ ਕਮੀ ਕਿੱਥੇ ਆ ਫਿਰ? ਇਹ ਕੀ ਗੱਲ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਕਿ ਜਾਂ ਮਤਲਬ ਅੱਜ ਜੇ ਫਾਈਲ ਵੇਖੀਏ ਜਾਂ ਅੱਜ ਜੇ ਇੱਕ ਜੇ ਛਾਣਬੀਨ ਕਰੀਏ ਤਾਂ ਛੋਟੇ ਤੋਂ ਲੈ ਕੇ ਵੱਡਾ ਮੈਨੂੰ ਲੱਗਦਾ ਸਾਰੇ ਹੀ ਕਰਪਟ ਵਿੱਚ ਨਿਕਲਣੇ, ਸਾਰਿਆਂ ਨੇ ਕੋਈ ਥੋੜ੍ਹੀ ਬਹੁਤੀ ਰਿਸ਼ਵਤ ਜਾਂ ਥੋੜ੍ਹਾ ਬਹੁਤਾ ਪੈਸਾ ਖਾਧਾ ਪੀਤਾ ਹੋਏਗਾ ਜੋ ਨਜਾਇਜ਼ ਹੋਏਗਾ।
ਦੇਖੋ ਗੱਲ ਪਤਾ ਕੀ ਆ, ਇਹ ਤਾਣਾ ਨਹੀਂ ਵਿਗੜਿਆ, ਇਹ ਤਾਣੀ ਵਿਗੜੀ ਹੋਈ ਆ।
ਜੇ ਹੋਏ ਨਾ ਮਤਲਬ 2 4 5 10 ਹਾਂਜੀ, ਇਹ ਤੇ ਤੁਸੀਂ ਜਦੋਂ ਕਿਸੇ ਦੀ ਸ਼ਿਕਾਇਤ ਕਰਨ ਜਾਣੀ ਹੈ ਨਾ ਜੀ, ਇਹ ਪੈਸੇ ਮੰਗਦਾ, ਉਹਨੇ ਆਪਣੀ ਜਿਹੜੀ ਹੈ ਨਾ ਭਾਸ਼ਾ ਉਹਦੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਹੈ।
ਅਭੀ ਉਹਨੂੰ ਫੜ ਕੇ ਸ਼ਾਇਦ ਸੁਧਾਰ ਹੋ ਜੇ।
ਕਿ ਕੋਈ ਵੀ ਅਫਸਰ ਲਾ ਲਓ, ਕੋਈ ਵੀ ਅਫਸਰ ਲਾ ਲਓ, ਜੇ ਮੰਨ ਲਓ ਤੁਸੀਂ ਗੱਲ ਕਰਦੇ ਜੇ ਕਾਰਪੋਰੇਸ਼ਨ ਦੀ ਰਿਸ਼ਵਤ ਦੇ ਬਾਰੇ ਤੁਸੀਂ ਗੱਲ ਕੀਤੀ ਆ, ਕਾਰਪੋਰੇਸ਼ਨ ਦੇ ਵਿੱਚ ਸਫਾਈ ਕਰਮਚਾਰੀ ਜਿਹੜੇ ਝਾੜੂ ਵਾਲੇ ਆ, ਸਾਡੇ ਵੀਰ ਝਾੜੂ ਸੜਕਾਂ ਦੇ ਮਾਰਦੇ ਆ, ਉਹ ਲਗਭਗ 1257 ਬੰਦੇ ਆ
ਅੰਮ੍ਰਿਤਸਰ ਦੇ ਵਿੱਚ।
ਅੰਮ੍ਰਿਤਸਰ ਦੇ ਵਿੱਚ। ਉਹਦੇ ਵਿੱਚੋਂ 657 ਬੰਦੇ ਜਿਹੜੇ ਆ ਡਿਊਟੀ ਤੇ ਨਹੀਂ ਆਉਂਦੇ।
ਕੀ ਕਾਰਨ ਹੈ?
ਉਹਦਾ ਇੱਕ ਕਾਰਨ ਆ, ਉਹਨਾਂ ਨੂੰ ਐਮਪੀ ਦਾ ਰੂਪ ਦਿੱਤਾ ਗਿਆ।
ਅੱਛਾ,
ਐਮਪੀ ਦਾ ਰੂਪ ਦਿੱਤਾ ਗਿਆ। ਉਹ ਘਰ ਬੈਠਿਆਂ ਜਿਹੜੀ ਤਨਖਾਹ ਲੈਂਦੇ ਆ, ਤਨਖਾਹ ਤੋਂ 15-15 ਹਜ਼ਾਰ ਰੁਪਈਆ ਹਰ ਮਹੀਨੇ ਅਫਸਰਾਂ ਨੂੰ ਜਾਂਦਾ। ਜਿਹੜਾ 3-4 ਅਫਸਰ ਆ, ਉਹ 657 ਬੰਦਿਆਂ ਦੇ ਪੈਸੇ ਜਿਹੜੇ ਆ ਇਕੱਠੇ ਕਰਦੇ ਆ। ਇੰਸਪੈਕਟਰ ਜਿਹੜੇ ਆ ਹਰ ਜੂਨ ਦੇ ਵਿੱਚ, ਹਰ ਵਾਰਡ ਦੇ ਵਿੱਚ ਇੰਸਪੈਕਟਰ ਆ, ਉਹ ਲੱਗੇ ਆ। ਉਹ ਲੱਗੇ ਆ, ਉਹਨਾਂ 15,000 ਰੁਪਈਆ ਇਕੱਠਾ ਕਰਕੇ ਕਾਰਪੋਰੇਸ਼ਨ ਦੇ ਇੱਕ ਸੁਪਰਡੈਂਟ ਆ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨੂੰ ਇਕੱਠਾ ਕਰਕੇ ਦਿੰਦਾ, ਉਹ ਅਫਸਰਾਂ ਨੂੰ ਅੱਗੇ ਵੰਡ ਕਰਦਾ। ਜੇ ਮੈਂ ਇਹ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ, ਮੈਂ ਦੁਬਾਰਾ ਪ੍ਰੈਸ ਕਾਨਫਰੰਸ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਂ ਲਵਾਂਗਾ, ਫਿਰ ਜਿਹੜੇ 500 ਬੰਦਾ ਕੰਮ ਕਰਦਾ ਉਹਨਾਂ ਕੋਲ ਡਬਲ ਕੰਮ ਕਰਾਇਆ ਜਾਂਦਾ। ਕਿ ਤੁਸੀਂ ਕਮਿਸ਼ਨਰ ਨੂੰ ਗੱਲ ਕਰ ਲਓ। ਮੈਂ ਪਿੱਛੇ ਆਪਣਾ ਮੁਜ਼ਾਹਰਾ ਕੀਤਾ 9 ਤਰੀਕ ਨੂੰ ਕਾਰਪੋਰੇਸ਼ਨ ਦੇ ਵਿੱਚ, ਹੋਇਆ ਕੀ ਉੱਥੇ ਮੈਂ ਦੱਸਿਆ, ਮੈਂ ਤੁਹਾਡੇ ਅਫਸਰ ਇਹ ਕਰਦੇ ਆ। ਅੱਜ 3 ਹਫ਼ਤੇ ਹੋ ਗਿਆ, ਉਹ ਗੱਲ ਠੱਪ ਦੀ ਠੱਪ ਆ ਉੱਥੇ। ਜੇ ਮੰਨ ਲਓ ਇੱਕ ਮਹਿਕਮੇ ਦੀ ਗੱਲ ਕਰੋ ਨਾ ਰਿਸ਼ਵਤ ਦੀ, ਜਦੋਂ ਤੁਸੀਂ ਦੂਜੇ ਮਹਿਕਮੇ ਜਾ ਜਾਣਾ ਨਾ, ਉਹਨੂੰ ਦੂਜੇ ਪਹਿਲੇ ਮਹਿਕਮੇ ਨੂੰ ਭੁੱਲ ਜਾਣਾ। ਮੰਨ ਲਓ ਕਾਰਪੋਰੇਸ਼ਨ ਦੀ ਗੱਲ ਕਰ ਰਹੇ ਆ, ਜਦੋਂ ਅਸੀਂ ਆ ਗਏ ਪ੍ਰੂਮੈਂਟਸ ਦੇ ਵਿੱਚ ਤੇ ਐਡਾ ਵੱਡਾ ਘਪਲਾ ਆ, ਮੈਂ ਕਹਿੰਦਾ ਸੀਬੀਆਈ ਜਾਂਚ ਕਰੇ ਨਾ, ਉਹਦੇ ਵਿੱਚ ਕੋਈ ਵੀ ਬੰਦਾ ਬਚ ਨਹੀਂ ਸਕਦਾ। ਇਹਦੇ ਵਿੱਚ ਐਕਸੀਅਨ, ਐਸਡੀਓ, ਜਈ ਉਹ ਕੀ ਕਰਦੇ ਆ? ਔਰ ਮੈਂ ਦਾਅਵੇ ਨਾਲ ਕਹਿੰਦਾ, ਮੈਨੂੰ ਜਿਹੜੇ ਮਰਜ਼ੀ ਇਲਾਕੇ 'ਚ ਲੈ ਜਾਣ ਜਿੱਥੇ ਪ੍ਰੂਮੈਂਟ ਦਾ ਕੰਮ ਚੱਲਦਾ, ਉੱਥੇ ਲੈ ਜਾਣ। ਜੇ ਕਾਰਪੋਰੇਸ਼ਨ ਨੇ ਗਲੀਆਂ ਬਣਾਈਆਂ ਹੋਣਗੀਆਂ ਤੇ ਉਹ ਇੰਪਰੂਵਮੈਂਟ ਟਰਸਟ ਦੇ ਨਾਂ ਪੈ ਜਾਣਗੀਆਂ।
ਅੱਛਾ, ਇੱਕ ਗੱਲ ਆ ਭੋਲੇ ਭਾਜੀ, ਕਹਿੰਦੇ ਆ ਦੇਸ਼ ਜਿਹੜਾ ਪੰਜਾਬ ਜਿਹੜਾ ਦਿਨੋਂ ਦਿਨ ਉੱਨਤੀ ਦੀ ਤਰੱਕੀ ਨੂੰ ਵਾਧਾ ਪਿਆ, ਹਰ ਸਰਕਾਰ ਇਹ ਦਾਅਵੇ ਕਰਦੀ ਆ, ਵੱਖੋ ਵੱਖਰੀਆਂ ਸਰਕਾਰਾਂ ਆਈਆਂ ਆਪਣਾ ਪੰਜਾਬ ਦੇ ਵਿੱਚ, ਕੀ ਵਾਧਾ ਤੇ ਕੀ ਵਿਕਾਸ ਹੋਇਆ ਜਾਂ ਕੀ ਵਾਕਿਆ ਹੀ ਉੱਨਤੀ ਉਨੀ ਹੋਈ ਜਿੰਨੀ ਹੋਣੀ ਚਾਹੀਦੀ ਸੀ?
kunwar vijay partap ਐਡੇ ਵਧੀਆ ਅਫਸਰ ਹੁੰਦੇ ਸੀ, ਅੱਜ ਉਹਨਾਂ ਦੀ ਕੋਈ ਥਾਣੇਦਾਰ ਗੱਲ ਸੁਣਨ ਨੂੰ ਤਿਆਰ ਨਹੀਂ, ਕੋਈ ਇੰਸਪੈਕਟਰ ਗੱਲ ਸੁਣਨ ਨੂੰ ਤਿਆਰ ਨਹੀਂ।
ਪਰ ਪੰਜਾਬ ਤਾਂ ਸਾਰਾ ਕਹਿੰਦਾ ਸੀ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਵੱਡਾ ਅਹੁਦਾ ਦਿੱਤਾ ਜਾਵੇ ਤਾਂ ਕਿ ਕ੍ਰਾਈਮ ਕੰਟਰੋਲ ਹੋ ਚੁੱਕੇ ਜਾਂ ਪੰਜਾਬ ਜਿਹੜਾ ਕੁਝ ਵੱਖਰੇ ਜਿਹੜਾ ਲੀਕ ਤੇ ਦੇਖਣ ਨੂੰ ਮਿਲੇ।
ਹਾਂ, ਦੇਖੋ ਜੀ, ਗੱਲ ਕਹਿਣਾ ਕੁਛ ਕਰਨਾ ਕੁਛ। ਇਸ ਕਰਕੇ kunwar vijay partap ਨੂੰ ਦੂਸਰੀਆਂ ਸਰਕਾਰਾਂ ਨੇ ਉਹਨੂੰ ਗ੍ਰਹਿ ਵਿਭਾਗ ਨਹੀਂ ਲੈਣ ਦਿੱਤਾ। ਕਿਉਂ? ਕਿ ਉਹਨਾਂ ਨੂੰ ਪਤਾ ਹੈ ਕਿ ਇਹਨੇ ਇਨਕੁਆਰੀਆਂ ਖੋਲ੍ਹ ਦੇਣੀਆਂ, ਸਾਰੇ ਅੰਦਰ ਜਾਣੇ ਪੈਣੇ। ਇਸ ਕਰਕੇ ਉਹਨੂੰ ਇਹ ਸਰਕਾਰ ਨਾਲ ਮਿਲੀ ਭੁਗਤੀ ਕਰਕੇ ਉਹਨੂੰ ਨੁਕਰੇ ਲਵਾਇਆ।
ਅੱਛਾ, ਇਹ ਮੰਨ ਲਓ ਜੇ ਕੁਝ ਫਿਰ ਇਦਾਂ ਦਾ ਹੁੰਦਾ ਵਾ ਮਤਲਬ ਹਨਾ, ਤੇ ਫਿਰ ਕਿੱਥੇ ਨਿਆਂ ਮਿਲੂਗਾ? ਨਿਆਂ ਕਿੱਥੇ ਰਹਿ ਗਿਆ ਫਿਰ ਅੱਗੇ? ਨਿਆਂ ਉਹ ਵਾਕਿਆ ਸੰਵਿਧਾਨ ਦੇ ਵਿੱਚ ਰਹਿ ਗਿਆ ਜਾਂ ਕਿਤਾਬਾਂ 'ਚ ਹੀ ਰਹਿ ਗਿਆ ਫਿਰ ਨਿਆਂ?
ਇੱਕ ਗੰਜਾ ਬੰਦਾ ਜਾਂਦਾ ਆਉਂਦਾ ਜਾਂਦਾ ਆਉਂਦਾ ਜਾਂਦਾ, ਉਹਨੂੰ ਕੋਈ ਨਹੀਂ ਰੋਕਦਾ।
ਹੂੰ ਹੂੰ
ਤੇ ਮੈਨੂੰ ਇਹ ਦੱਸੋ, ਕ੍ਰਾਈਮ ਨੂੰ ਕਿੱਥੇ ਰੋਕਿਆ ਜਾਏਗਾ?
ਹੂੰ
ਰੋਕਿਆ ਜਾ ਸਕਦਾ? ਜੇ ਉਹ ਬੰਦੇ ਨੂੰ ਨਹੀਂ ਰੋਕਿਆ ਜਾਂਦਾ, ਉਹਦੇ ਨਾਲ ਕ੍ਰਾਈਮ ਚੱਲਦਾ, ਉਹਦੇ ਨਾਲ ਸਾਰਾ ਸਿਸਟਮ ਚੱਲਦਾ, ਉਹਦੇ ਨਾਲ ਹਰ ਇੱਕ ਦੇ ਘਰ ਚੱਲਦੇ ਆ।
ਹੂੰ ਹੂੰ
ਦੱਸੋ, ਰੋਕਿਆ ਜਾਏਗਾ? ਕਦੀ ਨਹੀਂ ਰੋਕਿਆ ਜਾਏਗਾ।
ਹੂੰ।
ਰੋਕਣ ਦਾ ਸਿਸਟਮ ਪਹਿਲਾਂ ਸਾਨੂੰ ਆਪਣੇ ਆਪ ਨੂੰ ਸੁਧਾਰਨਾ ਪਏਗਾ।
ਅੱਛਾ, ਇੱਕ ਨਾ ਸਵਾਲ ਆਉਂਦਾ ਸਾਡੇ ਪੁਲਿਸ ਪ੍ਰਸ਼ਾਸਨ ਵੀਰਾਂ ਦੇ ਉੱਪਰ ਵੀ, ਕੁਝ ਹੈ ਇਮਾਨਦਾਰ ਲੋਕ ਵੀ ਜਿਹੜੇ ਹੈਗੇ ਨੇ ਪੁਲਿਸ ਡਿਪਾਰਟਮੈਂਟ ਦੇ ਵਿੱਚ। ਕਾਮਰੇਡ ਸਾਹਿਬ ਚਾਹੁੰਦੇ ਨੇ ਆਪਣਾ ਵੀ ਆਪਾਂ ਇਮਾਨਦਾਰੀ ਨਾਲ ਨੌਕਰੀ ਕਰੀਏ, ਪਰ ਜਦੋਂ ਕੇਸ ਆ ਜਾਂਦਾ ਵਾ ਜਾਂ ਕਿਤੇ ਉੱਚ ਅਫਸਰਾਂ ਦੇ ਫੋਨ ਆ ਜਾਂਦੇ ਜਾਂ ਉੱਚ ਸਿਆਸੀ ਜਿਹੜੇ ਰਾਜਨੀਤਿਕ ਅਦਾਰਿਆਂ ਦੇ ਬੰਦੇ ਹੁੰਦੇ ਆ ਉਹਨਾਂ ਦੇ ਫੋਨ ਆ ਜਾਂਦੇ ਨੇ, ਉਹ ਕਿਤੇ ਨਾ ਕਿਤੇ ਫਿਰ ਉਹਨੂੰ ਉਸ ਤਰੀਕੇ ਨਾਲ ਲਿਖ ਪੜ੍ਹ ਕਰਨੀ ਪੈਂਦੀ ਹੈ, ਉਹਨੂੰ ਉਸ ਤਰੀਕੇ ਨਾਲ ਚੱਲਣਾ ਪੈਂਦਾ ਵਾ, ਤੇ ਉਹ ਫਿਰ ਕਿਤੇ ਨਾ ਕਿਤੇ ਗੱਲ ਦੱਬੀ ਜਿਹੀ ਰਹਿ ਜਾਂਦੀ ਹੈ।
ਦੇਖੋ ਜੀ, ਜਿਹੜੀ ਤੁਸੀਂ ਗੱਲ ਪੁਲਿਸ ਦੀ ਗੱਲ ਕੀਤੀ,
ਹੂੰ
ਪੁਲਿਸ ਦੇ ਵਿੱਚ ਪੁਲਿਸ ਇਮਾਨਦਾਰ ਵੀ ਆ।
ਹੂੰ
ਹੁਣ ਜਿਹੜੇ ਇੱਥੇ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਆਏ ਆ,
ਜੀ,
ਉਹ ਕੰਮ ਕਰਨਾ ਚਾਹੁੰਦੇ ਆ, ਪਰ ਜਦੋਂ ਉਹਨਾਂ ਕੋਲ ਆਉਂਦਾ, ਜਿਹੜੀ ਤੁਸੀਂ ਗੱਲ ਕੀਤੀ ਆ, ਕੋਈ ਨਾ ਕੋਈ ਦਬਾਅ ਪੈ ਜਾਣਾ।
ਹੂੰ ਹੂੰ
ਪਰ ਮੈਂ ਇਹ ਪਾਉਣਾ ਚਾਹੁੰਦਾ, ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਜੇ ਕੋਈ ਮੇਰਾ ਵੀਰ ਥਾਣੇਦਾਰ ਆ,
ਹੂੰ
ਜਾਂ SHO ਆਪਣੇ ਇਮਾਨਦਾਰੀ ਨਾਲ ਕੰਮ ਕਰੇ। ਨਸ਼ਾ ਤੇ ਕੋਈ ਚੀਜ਼ ਹੀ ਨਹੀਂ, ਰਿਸ਼ਵਤ ਤੇ ਕੋਈ ਚੀਜ਼ ਹੀ ਨਹੀਂ ਇਹਨਾਂ ਵਾਸਤੇ, ਪੁਲਿਸ ਵਾਸਤੇ। ਜੇ ਮੰਨ ਲਓ ਇਹਨਾਂ ਕੋਲ ਇਨਕੁਆਰੀ ਸਹੀ ਨਹੀਂ ਹੁੰਦੀ ਤੇ ਅਗਲਾ ਕੋਰਟ 'ਚ ਜਾਂਦਾ, ਮੈਨੂੰ CBI ਦੀ ਜਾਂਚ ਕੀਤੀ ਜਾਵੇ।
ਜਾਂਚ ਕੀਤੀ ਜਾਵੇ,
ਉਹ ਕਿਉਂ ਕਹਿੰਦਾ? ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨਾ ਵੋਟਾਂ ਨੂੰ ਵੇਖਦੀਆਂ, ਇਨਸਾਫ ਨੂੰ ਨਹੀਂ ਵੇਖਦੀਆਂ। ਉਹ ਵੇਖਦੀਆਂ ਵੀ ਇਹਦੇ ਮਗਰ 100 ਵੋਟ ਆ, ਮੈਂ ਇਹਦੀ ਗੱਲ ਕਰਨੀ ਆ, ਦੂਜੇ ਮਗਰ 2 ਵੋਟਾਂ, ਮੈਂ 2 ਨੂੰ ਕਹਿਣਾ, ਮੈਂ 100 ਲਾਊਂ।
ਅੱਛਾ ਕਾਮਰੇਡ ਸਾਹਿਬ, ਆਏ ਦਿਨ ਹੁੰਦਾ ਵਾ ਕ੍ਰਾਈਮ ਜਦੋਂ ਵੱਧਦਾ ਵਾ, ਘਰ ਦੇ ਵਿੱਚ ਆ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਜਾਂ ਘਰ ਦੇ ਵਿੱਚ ਆ ਕੇ ਵਾਰਦਾਤ ਕਰ ਦਿੱਤੀ ਜਾਂਦੀ ਆ, ਸਨੈਚਿੰਗ ਹੋ ਰਹੀਆਂ ਨੇ, ਲੁੱਟ ਹੋ ਰਹੀ ਆ ਆਪਣਾ। ਚਲੋ ਐਕਸ਼ਨ ਵੀ ਪੁਲਿਸ ਕਿਤੇ ਨਾ ਕਿਤੇ ਲੈਂਦੀ ਆ, ਪਰ ਫਿਰ ਕਮੀ ਕਿੱਥੇ ਆ ਆਪਣਾ? ਕਹਿੰਦੇ ਜੀ ਨਹੀਂ ਗੱਲ ਬਣ ਰਹੀ, ਕਮੀ ਕਿੱਥੇ ਆ ਰਹੀ ਆ, ਕਿਸ ਜਗ੍ਹਾ ਤੇ ਪੰਜਾਬ 'ਚ ਕਮੀ ਰਹਿ ਰਹੀ ਹੈ?
ਜਿੰਨੇ ਨਜਾਇਜ਼ ਅਸਲਾ, ਅੱਜ ਕਿਸੇ ਦੇ ਘਰ ਰੋਟੀ ਨਹੀਂ ਪੱਕਦੀ, ਉਹਨੇ ਪਿਸਤੌਲ ਰੱਖਿਆ, ਉਹ ਥੋੜ੍ਹੀ ਜਿਹੀ ਗੱਲ ਹੁੰਦੀ ਆ ਤੇ ਠਾਹ ਠਾਹ ਗੋਲੀਆਂ ਮਾਰ ਦਿੰਦੇ ਆ। ਹਾਂਜੀ, ਇਸ ਪੁਲਿਸ ਨੂੰ ਇਹਦੇ ਬਾਰੇ ਨੱਥ ਪਾਉਣੀ ਪਊਗੀ ਔਰ ਰਿਸ਼ਵਤ ਤੋਂ ਗੁਰੇਜ਼ ਕਰਨਾ ਪਊਗਾ, ਸਿਫਾਰਿਸ਼ ਤੋਂ ਗੁਰੇਜ਼ ਕਰਨਾ ਪਊਗਾ। ਔਰ ਜੇ ਅਸੀਂ ਇਹ ਕਰ ਲਈਏ ਤਿੰਨ ਚੀਜ਼ਾਂ, ਨਸ਼ੇ 'ਚੋਂ ਪੈਸਾ ਲੈਣਾ ਛੱਡ ਦਈਏ, ਪਿਸਤੌਲ ਜਿਹੜੇ ਮੁੰਡੇ ਨੇ ਗੋਲੀ ਚਲਾਈ ਆ ਉਹਨੂੰ ਪੂਰੀ ਸਜ਼ਾ ਦਵਾਈਏ, ਤੇ ਮੈਂ ਕਹਿਣਾ ਦੂਜਾ ਮੁੰਡਾ ਵੇਖ ਕੇ ਉਹ ਉਹਦੇ ਨਾਲ ਜਿਹੜਾ ਤੁਰਿਆ ਹੋਊਗਾ ਉਹ ਡਰ ਜਾਏਗਾ, ਉਹ ਕੰਮ ਨਹੀਂ ਕਰੇਗਾ।
ਅੱਛਾ, ਅੱਜ ਜਦੋਂ ਅਸੀਂ ਵੀ ਪ੍ਰੈਸ ਕਾਨਫਰੰਸ ਤੇ ਜਦੋਂ ਜਾਈਦਾ, ਜੋ ਕੋਈ ਮੁਜਰਮ ਫੜਿਆ ਜਾਂਦਾ ਤੇ ਭਾਜੀ ਦੇਖਿਆ ਜਾਂਦਾ ਵਾ ਵੀ ਆਪਣਾ ਨੌਜਵਾਨ ਪੀੜ੍ਹੀ ਹੀ ਹੁੰਦੀ ਆ, ਚਾਹੇ ਕੋਈ ਨਸ਼ੇ ਦਾ ਹੋਵੇ, ਸਨੈਚਿੰਗ ਦਾ ਮੁੱਦਾ ਹੋਵੇ, ਚਾਹੇ ਕੋਈ ਵੀ ਦੂਜਾ ਤੀਜਾ ਕ੍ਰਾਈਮ ਹੋਵੇ, ਹਮੇਸ਼ਾ ਨਾ ਉਹਦੇ ਵਿੱਚ ਦੇਖਣ ਨੂੰ ਇਹ ਮਿਲਦਾ ਏਜ ਜਿਹੜੀ ਹੁੰਦੀ ਆ ਸਿਰਫ ਜ਼ਿਆਦਾ 30 ਤੋਂ ਏਜ ਦੇ ਥੱਲੇ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹੀ ਪਾਏ ਜਾਂਦੇ ਆ। ਕੀ ਕਾਰਨ ਆ?
ਤੁਸੀਂ ਹੁਣੇ 2 ਮਿੰਟ ਪਹਿਲੇ ਸਵਾਲ ਕੀਤਾ ਸੀ ਵੀ ਨੌਜਵਾਨ ਬਾਹਰ ਨੂੰ ਕਿਉਂ ਜਾ ਰਹੇ, ਬਾਹਰ ਨੂੰ ਕਿਉਂ ਜਾ ਰਹੇ ਆ? ਸਭ ਤੋਂ ਜ਼ਿਆਦਾ ਜਿਹੜੀ ਸਰਕਾਰ ਦੀ ਨਿਗਲੀ ਆ, ਨੌਜਵਾਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੂੰ ਜਿਹੜਾ ਆ ਰੁਜ਼ਗਾਰ, ਨੌਕਰੀ, ਅਫਸਰੀ ਲੈਣ। ਜਿੱਦਾਂ ਮੰਨ ਲਓ ਇੱਕ BA ਪੜ੍ਹਿਆ ਮੁੰਡਾ, ਉਹਨੂੰ ਆਪਾਂ ਕਹਾਂਗੇ ਝਾੜੂ ਫੜ ਲਓ, ਝਾੜੂ ਫੜ ਲਏਗਾ? ਕੀ ਉਹਨੂੰ ਕਹਾਂਗੇ ਆਪਾਂ ਦਫ਼ਤਰ ਦੇ ਵਿੱਚ ਪਾਣੀ ਪਿਆਉਣ ਦੀ ਨੌਕਰੀ ਤੈਨੂੰ ਦੇ ਦਿੰਦੇ ਹਾਂ ਠੇਕੇ 'ਤੇ, ਉਹ ਕੀ ਗੱਲ ਠੇਕੇ 'ਤੇ ਕੰਮ ਕਰ ਲਏਗਾ? ਤੁਸੀਂ ਇੱਥੇ ਇਹ ਚੌਂਕ 'ਚ, ਰਾਮਤਲਾਈ ਚੌਂਕ 'ਚ ਖਲੋ ਜਾਓ, ਜਿਨ੍ਹਾਂ ਨੇ 3-3 ਡਿਗਰੀਆਂ ਕੀਤੀਆਂ ਨੇ, 4-4 ਡਿਗਰੀਆਂ ਕੀਤੀਆਂ ਨੇ, BA ਕੀਤੀ ਆ, ਹਾਂਜੀ, ਉਹਨਾਂ ਕੋਲ ਹੱਥ 'ਚ ਲਈ ਫਿਰਦੇ ਆ, ਰਕਸ਼ਾ ਵਾਹੁੰਦੇ ਆ ਵਿਚਾਰੇ। ਉਹ ਕੀ ਕਰਨ ਮਜਬੂਰੀ 'ਚ?
ਜਾਂ ਉਹ ਚੋਰੀ ਕਰਨਗੇ ਜਾਂ ਡਾਕਾ ਮਾਰਨਗੇ, ਡਾਕਾ ਮਾਰਨਗੇ, ਚੋਰੀ ਕਰਨਗੇ, ਉਹ ਪੁਲਿਸ ਦੀਆਂ ਨਗਰ ਚੋਰ ਬਣ ਗਏ।
ਹੂੰ ਬਿਲਕੁਲ।
ਹਾਂਜੀ, ਉਹ ਵਿਚਾਰੇ ਜਿਹੜੇ ਚੰਗੇ ਘਰ ਤੋਂ ਆ, ਇੱਜ਼ਤਦਾਰ ਘਰ ਤੋਂ, ਉਹ ਰਕਸ਼ਾ ਵਾਹੁੰਦੇ ਆ। ਕੀ ਸਰਕਾਰ ਨੇ ਇਹ ਵੱਲ ਧਿਆਨ ਦਿੱਤਾ ਵੀ ਇਹ ਮੁੰਡੇ ਕੋਲ 4 ਡਿਗਰੀਆਂ, 5 ਡਿਗਰੀਆਂ ਨੇ, ਬੀਏ ਕੀਤੀ ਆ, ਉਹਦੇ ਮਾਂ ਪਿਓ ਨੇ ਕਿੱਦਾਂ ਪੜ੍ਹਾਇਆ? ਹਾਂ, ਉਹਦੇ ਮਾਂ ਪਿਓ ਨੇ ਕਿਹੜੇ ਮੁਸ਼ਕਲਾਂ ਨੇ ਇਹਨੂੰ ਪੜ੍ਹਾਇਆ, ਇਹ ਵਿਚਾਰਾ ਰਕਸ਼ਾ ਕਿਉਂ ਵਾਹੁਣ ਡਿਆ
ਹੂੰ
ਜਾਂ ਕਾਰਖਾਨੇ ਕਿਉਂ 8-9 ਹਜ਼ਾਰ 'ਚ ਕੰਮ ਕਰ ਰਿਹਾ?
ਹੂੰ
ਸਰਕਾਰਾਂ ਨੇ ਕਦੇ ਨਹੀਂ ਪੁੱਛਿਆ। ਕਿ ਸਿਰਫ ਜਦੋਂ ਵੋਟਾਂ ਲੈਣੀਆਂ, ਉਹਦੇ ਆਪਾਂ ਜੱਫੀ ਪਾਉਣੀ ਆ, ਉਹਦੇ ਸਿਰ ਤੇ ਹੱਥ ਦੇਣਾ, ਨਹੀਂ ਉਹ ਪੁੱਤਰ ਕੋਈ ਗੱਲ ਨਹੀਂ, ਤੇਰਾ ਐਤਕੀ ਕੰਮ ਹੋ ਜਾਏਗਾ। ਉਹ ਵਿਚਾਰਾ ਫੇਰ ਉਹਦੇ ਨਾਲ ਤੁਰਦਾ, ਲੀਡਰ ਦੇ ਨਾਲ ਤੁਰਦਾ। ਜਦੋਂ ਇਲੈਕਸ਼ਨ 'ਚ ਚਲੇ ਜਾਂਦੀ ਆ, ਉਦੋਂ ਤੂੰ ਕੌਣ ਤੇ ਮੈਂ ਕੌਣ।
ਅੱਛਾ, ਫਿਰ ਇਦਾਂ ਭਾਜੀ ਹੁੰਦਾ ਵਾ, ਮਤਲਬ ਇਹ ਗੱਲ ਤੁਹਾਡੀ ਮੈਂ ਮੰਨਦਾ, ਪਰ ਭਾਜੀ ਕਿਤੇ ਨਾ ਕਿਤੇ ਫਿਰ ਮਾਹੌਲ ਇਦਾਂ ਦਾ ਨਹੀਂ ਹੋਏਗਾ, ਯੂਥ ਫਿਰ ਉਹ ਚੰਗਾ ਜਿਹੜਾ ਉਹ ਬਾਹਰ ਨੂੰ ਭੱਜ ਗਿਆ, ਕੁਝ ਜਿਹੜਾ ਭੋਲਾ ਭਲਾ ਕੁਝ ਇੱਥੇ ਰਹਿ ਗਿਆ, ਕੁਝ ਬੇਰੁਜ਼ਗਾਰ ਇੱਥੇ ਰਹਿ ਗਿਆ, ਕੁਝ ਨੌਜਵਾਨ ਪੀੜ੍ਹੀ ਜਿਹੜੀ ਆ ਗਲਤ ਰਾਹੇ ਪੈ ਗਈ, ਤਾਂ ਪੰਜਾਬ ਨੂੰ ਕੌਣ ਸਾਂਭੂਗਾ ਫਿਰ, ਕਿਹਨਾਂ ਹੱਥਾਂ 'ਚ ਰਹਿ ਜੂਗਾ ਇਹ?
ਮੈਂ ਤੁਹਾਨੂੰ ਇਹ ਗੱਲ ਤੋਂ ਜਾਣੂ ਕਰਵਾਉਣਾ ਚਾਹੁੰਦਾ, ਪੰਜਾਬ ਦੇ ਵੱਲ ਕਦੀ ਕਿਸੇ ਨੇ ਨੌਜਵਾਨਾਂ ਵੱਲ ਧਿਆਨ ਨਹੀਂ ਦਿੱਤਾ।
ਹੂੰ ਹੂੰ
ਬਾਹਰ ਜਾਂਦਾ, ਜਦੋਂ ਉੱਥੇ ਕੋਈ ਮੁਸ਼ਕਲ ਪੈਂਦੀ ਆ, ਫਿਰ ਸਰਕਾਰਾਂ ਉੱਠਦੀਆਂ ਨੇ, ਉਹਦੀ ਲਾਸ਼ ਲੈ ਕੇ ਆਉਂਦੀਆਂ।
ਹੂੰ
ਉਹ ਵੀ ਪਤਾ ਨਹੀਂ ਕਿੱਦਾਂ, ਕਿੰਨੀਆਂ ਸਿਫਾਰਸ਼ਾਂ, ਕਿੰਨੇ ਯਤਨ ਕਰਨੇ ਪੈਂਦੇ ਆ।
ਹੂੰ
ਅਤੇ ਇਸ ਕਰਕੇ ਜੇ ਸਰਕਾਰਾਂ ਚੰਗੀਆਂ ਹੋਣ, ਨੌਜਵਾਨਾਂ ਨੂੰ ਬਾਹਰ ਭੇਜਣ ਦੀ ਬਜਾਏ ਇੱਥੇ ਰੁਜ਼ਗਾਰ ਦੇਣ, ਇੱਥੇ ਉਹਨਾਂ ਦਾ।
ਹੂੰ
ਗੱਲ ਸੁਣ ਮੇਰੀ, ਆਹ ਕਿੰਨੇ ਅਦਾਰੇ ਆ ਖਾਲੀ ਪਏ ਆ, ਕਾਰਪੋਰੇਸ਼ਨ ਚੱਲ ਜਾਓ, ਕਿੰਨੀਆਂ ਨੌਕਰੀਆਂ ਖਾਲੀ ਪਈਆਂ ਅਫਸਰਾਂ ਦੀਆਂ।
ਹੂੰ ਹੂੰ
ਇੱਕ ਇੱਕ ਅਫਸਰ ਕੋ ਪੁਲਿਸ ਦੇ ਮਹਿਕਮੇ 'ਚ ਮੇਰੇ ਖਿਆਲ ਕਿੰਨਾ ਚਿਰ ਹੋ ਗਿਆ ਭਰਤੀ ਨਹੀਂ ਕੀਤੀ ਕਿਸੇ ਨੇ, ਪੁਲਿਸ ਦੀ ਭਰਤੀ ਨਹੀਂ ਕੀਤੀ।
ਹੂੰ ਆਹ ਥੱਲੇ ਸਟਾਫ ਨਹੀਂ ਹੈਗਾ।
ਹੁਣ ਮੈਨੂੰ ਦੱਸੋ, ਮਾਨਯੋਗ ਥਾਣੇਦਾਰ ਸਾਹਿਬ ਲੱਗੇ ਆ, ਉਹਨਾਂ ਦੇ ਫੁੱਲ ਲੱਗਾ, ਅਫਸਰ ਆ, ਜਿਹਨੂੰ ਇੱਕ ਵਾਰੀ ਗੱਲ ਸੁਣ ਫੀਤੀ ਲੱਗ ਜੇ, ਚਾਹੇ ਹਵਾਲਦਾਰ ਦੀ ਲੱਗ ਜੇ, ਚਾਹੇ ਥਾਣੇਦਾਰ ਦੀ ਫੀਤੀ ਲੱਗ ਜੇ, ਫੁੱਲ ਲੱਗ ਜੇ, ਕੀ ਉਹਨੂੰ ਆਪਾਂ ਪੀਏ ਬਣਾਵਾਂਗੇ?
ਹੂੰ ਹੂੰ ਹੂੰ
ਕੀ ਉਹਨੂੰ ਆਪਾਂ ਕਹਾਂਗੇ ਆਹ ਪਾਣੀ ਦੇ ਦੋ ਗਲਾਸ ਚੁੱਕੀ, ਇਹ ਬਾਹਰ ਰੱਖਦੀ? ਇਹ ਕਿੱਥੇ ਨਹੀਂ ਆਇਆ? ਸਰਕਾਰ ਨੂੰ ਪੁਲਿਸ ਦੀ ਭਰਤੀ ਕਰਨੀ ਚਾਹੀਦੀ ਆ। ਔਰ ਸਾਰੇ ਥਾਣੇ ਜਿਹੜੇ ਆ ਖਾਲੀ ਪਏ ਆ, ਸਭ ਤੋਂ ਜ਼ਿਆਦਾ ਪੁਲਿਸ ਸਿਪਾਹੀ ਕੋਈ ਨਹੀਂ ਤੁਹਾਨੂੰ ਦਿਸੇਗਾ, ਥਾਣੇਦਾਰ ਦਿਸਣਗੇ, ਹਵਾਲਦਾਰ ਦਿਸਣਗੇ। ਕੀ ਉਹ ਇਨਸਾਨ ਨਹੀਂ ਹੈ?
ਆਹੋ, ਚਾਹੁੰਦੇ ਆ ਵੀ ਸਟਾਫ ਨਵਾਂ ਹੋਵੇ। ਕਈ ਵਾਰੀ ਨਾ ਹੁੰਦਾ ਇੱਦਾਂ, ਥਾਣੇ ਦੇ ਵਿੱਚ ਕਿਤੇ ਜਾਈਦਾ ਤੇ ਉਹ ਕਹਿੰਦੇ ਜੀ ਸਾਡੇ ਕੋਲ ਫੋਰਸ ਨਹੀਂ ਹੈਗੀ, ਫੋਰਸ ਥੋੜ੍ਹੀ ਹੈ, ਜਾਂ ਸਾਡੀ ਫੋਰਸ ਇੱਧਰ ਗਈ ਆ, ਜਾਂ ਇੱਥੇ ਡਿਊਟੀ ਲੱਗ ਗਈ ਆ, ਜਾਂ ਇੱਥੇ ਨਾਕੇ 'ਤੇ ਆ। ਉਹ ਫੋਰਸ ਦੀ ਕਮੀ ਆ। ਜਿਹੜੇ ਛੋਟੇ ਰੈਂਕ ਸੀ ਉਹਨਾਂ ਨੂੰ ਪ੍ਰਮੋਟ ਵੱਡੇ ਰੈਂਕ 'ਤੇ ਕਰਤਾ, ਜਾਂ ਹਰ ਕਿਸੇ ਨੂੰ ਇੱਕ ਇੱਕ ਰੈਂਕ ਉੱਪਰ ਦੇ ਦਿੱਤਾ, ਪਰ ਇੱਥੇ ਸਿਪਾਹੀਆਂ ਦੀ ਤੇ ਵਾਕਿਆ ਬਿਲਕੁਲ ਕਮੀ ਹੈਗੀ ਆ ਆਪਣਾ।
ਦੇਖੋ ਜੀ, ਪਹਿਲੇ ਨੰਬਰ 'ਤੇ ਜਿਹੜੀ ਕਮੀ ਆ ਨਾ, ਉਹ ਸਰਕਾਰਾਂ ਨੂੰ ਦੂਰ ਕਰਨੀਆਂ ਚਾਹੀਦੀਆਂ। ਇਹ ਇੱਕ ਨਹੀਂ, ਪੁਲਿਸ 'ਚ ਭਰਤੀ ਹੋਣੀ ਚਾਹੀਦੀ ਹੈ।
ਹੂੰ
ਔਰ ਜਿੱਦਾਂ ਦਾ ਸਿਪਾਹੀ ਹਵਾਲਦਾਰ ਜਿੱਦਾਂ ਦੀ ਆ, ਸਭ ਤੋਂ ਜ਼ਿਆਦਾ ਤੇ ਸਿਪਾਹੀਆਂ ਦੀ ਭਰਤੀ ਹੋਣੀ ਚਾਹੀਦੀ। ਮੈਂ ਆਪਣੇ ਮੁਹੱਲੇ 'ਚ ਵੋਟਾਂ ਲੈਣ ਜਾਣਾ, ਮੈਨੂੰ ਪਤਾ ਕਿ ਇਹ ਘਰ ਦੀ ਜਾਂ ਉਹ ਘਰ ਦੀ ਇਹਦੀ ਕਮਜ਼ੋਰੀ ਕੀ ਆ, ਕਿਉਂਕਿ ਸਰਕਾਰ ਨੂੰ ਪਤਾ ਵੀ ਅਸੀਂ ਇੱਕ ਤੇ ਲੋਕਾਂ ਦੀਆਂ ਸ਼ਗਨ ਸਕੀਮਾਂ ਦੇ, ਬੱਚਿਆਂ ਦੇ ਵਿਆਹਾਂ ਦੇ ਉਹ ਇਹਨਾਂ ਪੈਸੇ ਨਹੀਂ ਦਿੱਤੇ। ਹਾਂਜੀ, ਦੂਜੀ ਗੱਲ ਕਾਰਪੋਰੇਸ਼ਨ ਦੇ ਜਿਹੜੇ ਕੱਚੇ ਕੋਠਿਆਂ ਦੇ ਪੈਸੇ ਸੀ, ਆਪਾਂ MLA ਕੋਲ ਜਾਂਦੇ ਹਾਂ, DC ਕੋਲ ਜਾਂਦੇ ਹਾਂ, ਕਾਰਪੋਰੇਸ਼ਨ ਦੇ ਅਫਸਰ ਕੋਲ ਜਾਂਦੇ ਹਾਂ, ਪਰ ਮੁੱਦਾ ਕੀ ਹੈ? ਇਹ ਹੈਗਾ ਕੱਚੇ ਕੋਠਿਆਂ ਦੀ ਗਰੀਬ ਗ੍ਰਾਂਟ ਆ, ਸੈਂਟਰ ਗੌਰਮੈਂਟ ਦੀ ਆ। ਕਿਸੇ MP ਨੇ ਇਹ ਗੱਲ ਨਹੀਂ ਉਠਾਈ। 13 MP ਆ, ਭਾਵੇਂ ਕਿਸੇ ਕਿਸੇ ਵੀ ਪਾਰਟੀ ਦਾ, ਜਾ ਕੇ ਉੱਥੇ ਗੱਲ ਤੇ ਇਹ ਰੱਖਣੀ ਸੀ ਨਾ ਵੀ ਤੁਸੀਂ ਗਰੀਬਾਂ ਨੂੰ ਗ੍ਰਾਂਟ ਦੇਣ ਦਾ ਵਾਅਦਾ ਕੀਤਾ ਸੀ, ਪਰ 6-6 ਸਾਲ ਹੋ ਜਾਣ, ਲੋਕਾਂ ਫਾਰਮ ਭਰ ਕੇ ਦਿੱਤੇ ਆ, ਤੁਸੀਂ ਪੈਸੇ ਨਹੀਂ ਦਿੱਤੇ। ਕੁੜੀਆਂ ਦੇ ਵਿਆਹਾਂ ਦੇ ਬੱਚੇ 2-2 3-3 ਹੋ ਜਾਣ, ਤੁਸੀਂ ਪੈਸੇ ਨਹੀਂ ਦਿੱਤੇ। ਤੇ ਵੋਟਾਂ ਦੇ ਵਿੱਚ ਉਹਨਾਂ ਦੇ ਤੁਹਾਡੇ ਤੇ ਗੁੱਸਾ ਕੱਢਣਾ ਹੈ ਕਿ ਨਹੀਂ ਕੱਢਣਾ?
ਚਲੋ ਸਰਪੰਚ ਜਿੱਤਣਾ ਵੱਖੋ ਵੱਖਰੇ ਕੋਈ ਵੀ ਪਾਰਟੀ ਦਾ ਹੋਵੇ, ਚਲੋ ਇੱਕ ਸਰਪੰਚ ਬਣਦਾ ਪਿੰਡ ਦਾ, ਇੱਕ ਮੋਹਤਬਾਰ ਬਣਦਾ, ਇੱਕ ਜ਼ਿੰਮੇਵਾਰ ਆ ਜਾਂਦੀ ਬੜੀ ਵੱਡੀ। ਕਈ ਵਾਰੀ ਹੁੰਦਾ ਵੀ ਜਿਹੜਾ ਤੁਹਾਨੂੰ ਸਪੋਰਟ ਕਰਦਾ ਠੀਕ ਆ, ਪਰ ਜਿਹੜੇ ਨਹੀਂ ਸਪੋਰਟ ਕਰਦੇ ਹੁੰਦੇ ਕਈ ਵਾਰੀ ਨਾ ਉਹ ਪਾਰਟੀ ਬਾਜੀ ਜੀ ਆ ਜਾਂਦੀ, ਉਹ ਫਿਰ ਸਰਪੰਚ ਉਹਨਾਂ ਦੀ ਗੱਲਬਾਤ ਨਹੀਂ ਸੁਣਦਾ। ਬੜੇ ਪਿੰਡਾਂ 'ਚ ਇਹ ਚੀਜ਼ ਦੇਖਣ ਨੂੰ ਮਿਲਦੀ ਆ ਕਿ ਐਰਕੀ ਜਿਹੜੇ ਪੰਜਾਬ ਦੇ ਜਿਹੜੇ ਸਰਪੰਚ ਬਣਦੇ ਨੇ, ਕੋਈ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਹੋਵੇ ਜਾਂ ਕੁਝ ਇਹੋ ਜਿਹੇ ਚੇਂਜਸ ਲੈ ਕੇ ਆਉਣੇ ਚਾਹੀਦੇ ਵੀ ਆਹ ਇੱਦਾਂ ਦਾ ਹੋਣਾ ਚਾਹੀਦਾ ਜਾਂ ਇੱਦਾਂ ਸੇਵਾ ਜਿਹੜੀ ਕਰਨੀ ਚਾਹੀਦੀ ਆ।
ਜਿਹੜੇ ਅੱਜ ਤੋਂ 30 ਸਾਲ ਪਹਿਲੇ ਜਾਂ 35 ਸਾਲ ਪਹਿਲੇ MLA MP ਬਣਦੇ ਸੀ ਨਾ, ਉਹ ਕੀ ਕਰਦੇ ਸੀ? ਜਿਹੜਾ ਵਿਰੋਧੀ ਹੁੰਦਾ ਸੀ ਨਾ, ਉਹਨੂੰ ਕੋਲ ਬਹਾਉਂਦੇ ਸੀ, ਉਹਦਾ ਕੰਮ ਪਹਿਲੋਂ ਕਰਦੇ ਸੀ। ਅੱਜ ਕੀ ਹੋ ਗਿਆ ਕਿ ਜਿਹੜਾ ਤੁਹਾਡਾ ਆਪਣਾ ਬੰਦਾ, ਉਹਨੂੰ ਅਸੀਂ ਕੋਲ ਬਹਾਵਾਂਗੇ, ਉਹਦਾ ਕੰਮ ਕਰਾਂਗੇ, ਜਿਹੜਾ ਵਿਰੋਧੀ ਆ ਨਾ ਉਹਨੂੰ ਕਹਾਂਗੇ ਬਾਹਰੋਂ ਸ਼ੀਸ਼ੇ ਤੋਂ ਪਤਾ ਲੱਗ ਜਾਂਦਾ ਨਾ ਵੀ ਉਹ ਆਂਡਿਆ, ਉਹਨੂੰ ਉਹ ਬਾਹਰ 2 ਮਿੰਟ ਉਹਨੂੰ ਬਾਹਰ ਖਿਲਾਣੀ ਹੋਏ, ਅੰਦਰ ਨਾ ਆਵੇ।
ਕਹਿ ਦਿੰਦੇ ਨਾ ਮੈਨੂੰ ਵੋਟਾਂ ਹੀ ਨਹੀਂ ਪਾਈਆਂ, ਮੈਨੂੰ ਸਪੋਰਟ ਨਹੀਂ ਕੀਤੀ, ਕੁਝ ਆ ਜਾਂਦੀ ਇੱਦਾਂ ਦੀ ਗੱਲਾਂ।
ਦੇਖੋ, ਚਾਰ ਭਰਾ ਹੁੰਦੇ ਆ, ਕਿ ਉਹ ਚਾਰੇ ਭਰਾ ਇੱਕੋ ਇੱਕੇ ਜਗ੍ਹਾ ਤੇ ਜਾਂਦੇ ਆ?
ਨਹੀਂ, ਕਦੀ ਨਹੀਂ।
ਹਾਂਜੀ, ਚਾਰੇ ਭਰਾ ਇੱਕੇ ਜਗ੍ਹਾ ਤੇ ਜਾਂਦੇ ਆ। ਮੰਨ ਲਓ ਉਹਦੇ ਸਹੁਰੇ ਨੇ ਕਹਿਤਾ ਵੀ ਫਲਾਣੇ ਦੀ ਮਦਦ ਕਰਨੀ ਆ, ਉਹਦੇ ਸਹੁਰੇ ਨੇ ਕਹਿਤਾ ਤੂੰ ਫਲਾਣੇ ਦੀ ਮਦਦ ਕਰਨੀ ਆ, ਉਹਦੇ ਮਾਮੇ ਨੇ ਕਹਿਤਾ ਯਾਰ ਤੂੰ ਇਹਨਾਂ ਦੇ ਇਹਦੀ ਕਰਨੀ ਆ, ਤੂੰ ਮੇਰੇ ਬੰਦੇ ਦੀ ਮਦਦ ਕਰ ਦੇ। ਇਹ ਹੁੰਦਾ, ਇਹ ਅੱਜ ਦਾ ਨਹੀਂ ਆ, ਸਦੀਆਂ ਜਦੋਂ ਦੀਆਂ ਵੋਟਾਂ ਪੈ ਰਹੀਆਂ ਉਦੋਂ ਦਾ ਹੁੰਦਾ। ਦੇਖੋ ਜੀ, ਜੇ ਤੁਸੀਂ ਕਿਸੇ ਦੀ ਵੀ ਗੱਲ ਕਰ ਲਓ, ਕਿਸੇ ਵੀ ਪਿੰਡ ਦੀ, ਵਿਤਕਰਾ ਹੁੰਦਾ। ਵਿਤਕਰਾ ਕਿਹਨਾਂ ਨਾਲ ਹੁੰਦਾ? ਭਰਾਵਾਂ ਭਰਾਵਾਂ ਨੂੰ ਲੜਾਇਆ ਜਾਂਦਾ। ਇਹ ਚੀਜ਼ ਖਤਮ ਹੋ ਸਕਦੀ ਹੈ? ਕਦੀ ਨਹੀਂ ਹੋ ਸਕਦੀ। ਇੱਕ ਚੀਜ਼ ਨੂੰ ਖਤਮ ਕਰਨਾ ਚਾਹੀਦਾ, ਕਾਨੂੰਨ ਦੇ ਅਨੁਸਾਰ ਚੱਲਣਾ ਚਾਹੀਦਾ। ਕਾਨੂੰਨ ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਕਾਨੂੰਨ ਹੈ, ਉਹਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ।
ਇੱਕ ਤੁਸੀਂ ਇੰਪਰੂਵਮੈਂਟ ਟਰਸਟ ਦੀ ਗੱਲ ਕੀਤੀ ਸੀ ਵੀ ਉਹਦੇ ਵਿੱਚ ਨਾ ਕਾਫੀ ਜਿਹੜਾ ਵਾ ਘੁਟਾਲਾ ਹੁੰਦਾ ਪਿਆ ਵਾ, ਪੂਰੇ ਪੰਜਾਬ ਦੇ ਵਿੱਚ ਹੀ ਹੈਗੀ ਹੈ ਘੁਟਾਲੇਬਾਜ਼ੀ। ਉਹਦਾ ਕਿਵੇਂ ਕਾਰਨ ਦੇਖਦੇ ਹੋ ਤੇ ਕਿਵੇਂ ਮਤਲਬ ਆਪਾਂ ਕਹਿ ਸਕਦੇ ਆ ਵੀ ਉੱਥੇ ਵੱਡਾ ਘੁਟਾਲਾ ਉੱਥੇ ਵੀ ਹੋਣ ਡਿਆ?
ਐ ਨੂੰ ਕੈਮਰਾ ਵੇਖਿਓ, ਆਹ ਜਿਹੜੀਆਂ ਫਾਈਲਾਂ ਪਈਆਂ, ਆਹ ਜਿਹੜੀਆਂ ਫਾਈਲਾਂ ਪਈਆਂ ਨਾ ਮੇਰੀਆਂ, ਇਹ ਕਰੋੜਾਂ ਰੁਪਈਏ ਦੇ ਪ੍ਰੂਮਟਸ ਔਰ ਸਿਵਲ ਸਪਲਾਈ ਜਿਹੜੀ ਕਣਕ ਦਾ ਮਹਿਕਮਾ, ਉਹਦੀਆਂ ਫਾਈਲਾਂ ਪਈਆਂ, ਕਰੋੜਾਂ ਦੀ ਨਹੀਂ ਅਰਬਾਂ ਦੀਆਂ ਇਹਨਾਂ ਨੇ ਘਟਾਲੇ ਕੀਤੇ ਆ। ਮੰਨ ਲਓ ਇੱਕ ਵਿਧਾਨ ਸਭਾ ਦੇ ਵਿੱਚ ਕੰਮ ਕਰਨਾ, ਇੱਕ ਵਿਧਾਨ ਸਭਾ ਦੇ ਆ ਗੁਰੂ ਤੇਗ ਬਹਾਦਰ ਹੈ, ਇਹਨਾਂ ਨੇ ਜਦੋਂ ਮੁੱਖ ਮੰਤਰੀ ਸਰਦਾਰ ਕੈਪਟਨ ਆਉਣਾ ਸੀ ਇੱਥੇ, ਇਹਨਾਂ ਨੇ ਕੰਮ ਸ਼ੁਰੂ ਕੀਤਾ, 40% ਕੰਮ ਹੋਇਆ, ਠੇਕੇਦਾਰਾਂ ਨੂੰ ਸਾਰੀ ਪੇਮੈਂਟ ਦੇਤੀ, ਉਹਨਾਂ ਦੀ ਸਿਕਿਉਰਟੀਆਂ ਵਾਪਸ ਦੇਤੀਆਂ, ਉੱਥੇ ਕੰਮ ਕੌਣ ਕਰੇਗਾ? ਇਸ ਕਰਕੇ ਮੇਰੇ ਵੀਰ, ਇਹ ਚੀਜ਼ ਨੂੰ ਆਪਾਂ ਰਹਿੰਦੀ ਹੈ, ਕੋਈ ਵੱਖਰਾ ਮੇਰੇ ਨਾਲ ਇਸ਼ੂ ਛੋੜ ਲਿਆ, ਮੈਂ ਸਾਰੀਆਂ ਤੁਹਾਨੂੰ ਫਾਈਲਾਂ ਜਿਹੜੀਆਂ ਵਿਖਾਵਾਂਗਾ। ਇਹ ਇੰਨੇ ਕਰੋੜ ਦੀ ਆ। ਕੈਪਟਨ ਸਾਹਿਬ ਨੇ ਜਦੋਂ ਕੌਂਸਲਰ ਦੀਆਂ ਚੋਣਾਂ ਸੀ, ਇੱਕ ਇੱਕ ਆਪਣੇ ਕੌਂਸਲਰ ਦੇ ਵਾਰਡ ਦੇ ਵਿੱਚ ਕਰੋੜ ਕਰੋੜ ਰੁਪਈਆ ਲਾਉਣਾ ਆ। ਮੇਰੇ ਕੋਲ ਪਏ ਆ, ਮੇਰੇ ਕੋਲ ਇੱਥੇ ਅਫਸਰ ਆਉਂਦੇ ਰਹੇ ਆ ਵੀ ਇਹ ਇੱਕ ਵਾਰੀ ਸਾਨੂੰ ਜਾਣ ਦਿਓ, ਜਾਣ ਦਿਓ, ਜਾਣ ਦਿਓ। ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ, ਬੜੇ ਬੋਲਦੇ ਆ, ਬੋਲਣਾ ਵੀ ਉਹਨਾਂ ਆਉਂਦਾ, ਤਰੀਕਾ ਵੀ ਉਹਨਾਂ ਕੋਲ ਬੋਲਣਾ, ਪਰ ਉਹ ਤੇ ਦਲਾਲ ਬਣ ਗਏ ਸੀ ਪ੍ਰੂਮੈਂਟਸ ਦੇ। ਜਿਹੜੀ ਸੇਵਿੰਗ ਲੈਣੀ ਸੀ ਉਹ ਸੇਵਿੰਗ ਤੇ ਅਸੀਂ 2 ਨੰਬਰ ਤੇ ਲਈ ਆ, ਸਰਕਾਰ ਨੂੰ ਤੇ ਘਾਟਾ ਪਾਇਆ ਉਹਦੇ 'ਚ। ਇਸ ਕਰਕੇ ਇਹ ਕਹਿਣਾ ਕੁਛ ਆ, ਕਰਨਾ ਕੁਛ ਆ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਆਪਣਾ ਤਰਸੇਮ ਸਿੰਘ ਭੋਲਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਸਾਡੀ ਟੀਮ ਨੂੰ ਦਿੱਤਾ।
ਬਹੁਤ ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ, ਤੁਹਾਡੀ ਟੀਮ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ
ਜੀ। ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਮੁਲਾਕਾਤ ਜਿਹੜੀ ਅੱਜ ਅਸੀਂ ਕੀਤੀ। ਸਿਆਸਤ ਦੇ ਜਿਹੜੇ ਪੁਰਾਣੇ ਖੁੰਡ ਸੀ ਜਾਂ ਪੁਰਾਣੇ ਸਿਆਸਤ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਜਿਹੜੇ ਚੱਲਦੇ ਆ ਰਹੇ ਸੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਕਾਮਰੇਡ ਤਰਸੇਮ ਸਿੰਘ ਭੋਲਾ ਜੀ, ਜੋ ਕਿ ਸਾਬਕਾ ਕੌਂਸਲਰ ਵੀ ਰਹਿ ਚੁੱਕੇ ਨੇ ਤੇ ਆਪਣਾ ਬੜੀਆਂ ਸੋਹਣੀਆਂ ਸੇਵਾਵਾਂ ਜਿਹੜੀਆਂ ਨੇ ਇਸ ਵਕਤ ਜਿਹੜੀਆਂ ਨਿਭਾ ਰਹੇ ਨੇ।